ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਜੰਗ ਦਾ ਜੋ ਮੈਦਾਨ ਸੀ, ਉਹ ਬਹੁਤ ਡਰਾਉਣਾ ਬਣ ਗਿਆ ਸੀ। ਸੂਰਮੇ ਦੋਨਾਂ ਪਾਸਿਓਂ ਮਰਨ ਮਾਰਨ ਦੀ ਲੜਾਈ ਲੜ ਰਹੇ ਸਨ। ਇਸ ਲੜਾਈ ਦੇ ਵਿੱਚ ਹੁਣ ਸਿੰਘਾਂ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ ਸੀ। ਬਹੁਤ ਹੱਦ ਤੱਕ ਸਿੰਘ ਮਾਰੇ ਜਾ ਚੁੱਕੇ ਸਨ ਅਤੇ ਜਿਹੜੇ ਕੁਝ ਸਿਆਣੇ ਸਿੰਘ ਬਚ ਗਏ ਸਨ, ਉਹ ਆਪਣਾ ਘੋੜਾ ਦੌੜਾ ਕੇ ਧੰਨ ਗੁਰੂ ਕਲਗੀਆਂ ਵਾਲੇ ਦੇ ਕੋਲ ਪਹੁੰਚਦੇ ਹਨ ਤੇ ਮਹਾਰਾਜ ਨੂੰ ਹੱਥ ਜੋੜ ਕੇ ਕਹਿੰਦੇ ਹਨ ਕਿ ਮਹਾਰਾਜ, ਸਾਨੂੰ ਬਚਾ ਲਓ, ਅੱਜ ਸਾਡੇ ਉੱਤੇ ਬਹੁਤ ਭੈੜਾ ਸਮਾਂ ਆ ਗਿਆ ਹੈ, ਬਹੁਤ ਜ਼ਿਆਦਾ ਸਿੰਘ ਸ਼ਹੀਦ ਹੋ ਰਹੇ ਨੇ, ਮਹਾਰਾਜ ਕਿਰਪਾ ਕਰੋ, ਆਪ ਜਾ ਕੇ ਜੰਗ ਦਾ ਮੈਦਾਨ ਦੇਖੋ। ਤੇ ਕਹਿੰਦੇ ਹਨ, ਮਹਾਰਾਜ ਜੀ, ਸਾਡੀ ਨੇੜੇ ਹੋ ਕੇ ਬਾਂਹ ਫੜੋ ਤੇ ਜੰਗ ਦੇ ਮੈਦਾਨ ਦੇ ਵਿੱਚ ਚੱਲੋ। ਤੇ ਸਿੰਘ ਮਹਾਰਾਜ ਨੂੰ ਕਹਿਣ ਲੱਗੇ ਕਿ ਮਹਾਰਾਜ, ਸ਼ੇਰ ਜੰਗਲ ਦੇ ਬਿਨਾਂ ਸੋਹਣਾ ਨਹੀਂ ਲੱਗਦਾ ਅਤੇ ਨਾ ਹੀ ਜੰਗਲ ਸ਼ੇਰ ਦੇ ਬਿਨਾਂ ਸੋਹਣੇ ਲੱਗਦੇ ਹਨ। ਅਕਾਲ ਪੁਰਖ ਮਹਾਰਾਜ ਸੱਚੇ ਪਾਤਸ਼ਾਹ, ਤੁਸੀਂ ਇਸ ਜੰਗਲ ਦੇ ਸ਼ੇਰ ਨਹੀਂ, ਬੱਬਰ ਸ਼ੇਰ ਹੋ ਤੇ ਮਹਾਰਾਜ ਆਪ ਜੀ ਦੇ ਨਾਲ ਹੀ ਖਾਲਸਾ ਸਜਦਾ ਹੈ, ਤੁਹਾਡੇ ਨਾਲ ਹੀ ਜੰਗ ਦੇ ਮੈਦਾਨਾਂ ਵਿੱਚ ਰੰਗ ਵੱਜਦੇ ਹਨ। ਕਹਿਣ ਲੱਗੇ, ਮਹਾਰਾਜ ਆਓ, ਤੁਸੀਂ ਇਸ ਫੌਜ ਦੀ ਅਗਵਾਈ ਕਰੋ, ਸਾਰਾ ਖਾਲਸਾ ਤੁਹਾਡੇ ਚਰਨਾਂ ਅੱਗੇ ਬੇਨਤੀ ਕਰ ਰਿਹਾ ਹੈਗਾ। ਹੁਣ ਮਹਾਰਾਜ ਨੇ ਖਾਲਸੇ ਦੀ ਬੇਨਤੀ ਸੁਣਨ ਤੋਂ ਬਾਅਦ ਆਪਣੇ ਭੱਥੇ ਦੇ ਵਿੱਚੋਂ ਪੰਜ ਤੀਰ ਕੱਢੇ ਹਨ। ਉਹਨਾਂ ਪੰਜੇ ਤੀਰਾਂ ਨੂੰ ਆਪਣੇ ਕੰਨ ਤੱਕ ਖਿੱਚ ਕੇ ਜਦੋਂ ਛੱਡਿਆ ਤਾਂ ਉਹ ਬਿਜਲੀ ਦੀ ਰਫ਼ਤਾਰ ਦੇ ਨਾਲ ਚੱਲੇ ਹਨ। ਜਦੋਂ ਮਹਾਰਾਜ ਨੇ ਇਹ ਤੀਰ ਛੱਡੇ ਤਾਂ ਖਾਲਸੇ ਨੂੰ ਇੰਝ ਜਾਪਿਆ ਜਿਵੇਂ ਹਜ਼ਾਰਾਂ ਖਾਲਸੇ ਦੀ ਫੌਜ ਜੰਗ ਦੇ ਮੈਦਾਨ ਵਿੱਚ ਉਤਰ ਆਈ ਹੋਵੇ। ਇਹ ਸ਼ਹੀਦੀ ਫੌਜਾਂ ਦਾ ਪਹਿਰਾ ਸੀ। ਮਹਾਰਾਜ ਦੇ ਪੰਜ ਤੀਰਾਂ ਦੀ ਤਾਬਿਆ ਦੇ ਰਾਖੇ ਕਈ ਹਜ਼ਾਰ ਸ਼ਹੀਦ ਸਿੰਘ ਜੰਗ ਦੇ ਮੈਦਾਨ ਦੇ ਵਿੱਚ ਆ ਗਏ ਤੇ ਦੋਵਾਂ ਫੌਜਾਂ ਵਿੱਚ ਤੁੰਮਲ ਯੁੱਧ ਹੋਣ ਲੱਗਾ, ਬਹੁਤ ਭਿਆਨਕ ਯੁੱਧ। ਤੁੰਮਲ ਯੁੱਧ ਤੋਂ ਭਾਵ ਸੀ ਗਹਿ ਗੱਡ ਦਾ ਯੁੱਧ ਹੋਣਾ, ਆਹਮਣੋ ਸਾਹਮਣੇ ਦੀ ਲੜਾਈ ਹੋਣੀ, ਕਿਉਂਕਿ ਇੱਕ ਪਾਸੇ ਆਲਮ ਚੰਦ ਤੇ ਬਲੀਆ ਚੰਦ ਦੇ ਜੋ ਲੜਾਕੇ ਯੋਧੇ ਸਨ, ਉਹ ਵੀ ਬੜੇ ਸੂਰਬੀਰ ਯੋਧੇ ਸਨ ਤੇ ਦੂਜੇ ਪਾਸੇ ਅਕਾਲ ਪੁਰਖ ਪਰਮਾਤਮਾ ਧੰਨ ਗੁਰੂ ਗੋਬਿੰਦ ਸਿੰਘ ਜੀ ਆਪ ਫੌਜ ਦੀ ਕਮਾਨ ਸੰਭਾਲ ਕੇ ਲੜਾਈ ਦੇ ਮੈਦਾਨ ਵਿੱਚ ਆਏ ਹੋਏ ਸਨ। ਬਹੁਤ ਭਿਅੰਕਰ ਲੜਾਈ ਹੋਣ ਲੱਗੀ ਹੁਣ ਦੋਵਾਂ ਪਾਸਿਆਂ ਤੋਂ। ਰੁਦਕ ਰਸ ਦੇ ਨਾਲ ਜੰਗ ਦੇ ਮੈਦਾਨ ਵਿੱਚ ਲੜਾਈ ਹੋਣ ਲੱਗੀ। ਰੁਦਰ ਰਸ ਤੋਂ ਭਾਵ ਹੈ, ਦੋ ਤਰ੍ਹਾਂ ਦੇ ਰਸ ਹੁੰਦੇ ਹਨ, ਇੱਕ ਹੁੰਦਾ ਹੈ ਵੀਰ ਰਸ, ਇੱਕ ਹੁੰਦਾ ਹੈ ਰੁਦਰ ਰਸ। ਵੀਰ ਰਸ ਉਦੋਂ ਹੁੰਦਾ ਹੈ ਜਦੋਂ ਸੂਰਮੇ ਜੰਗ ਦੇ ਮੈਦਾਨ ਨੂੰ ਚੜ੍ਹਾਈ ਕਰਦੇ ਹਨ, ਵੀਰ ਰਸ ਦੇ ਵਿੱਚ ਹੁੰਦੇ ਹਨ। ਜਦੋਂ ਜੰਗ ਦੇ ਮੈਦਾਨ ਵਿੱਚ ਕਟਾਵੜੀ ਸ਼ੁਰੂ ਹੋ ਜਾਂਦੀ ਹੈ, ਸੂਰਮਿਆਂ ਦੇ ਸਿਰ ਲਾਹੇ ਜਾਂਦੇ ਹਨ, ਉਹਨਾਂ ਦੀਆਂ ਲੱਤਾਂ ਬਾਹਾਂ ਵੱਢੀਆਂ ਜਾਂਦੀਆਂ ਹਨ, ਉਸ ਨੂੰ ਰੁਦਰ ਰਸ ਕਿਹਾ ਜਾਂਦਾ ਹੈ। ਇੰਨਾ ਘਸਮਾਨ ਦਾ ਯੁੱਧ ਹੋਇਆ ਹੈ ਕਿ ਜਿਹੜੇ ਉੱਥੋਂ ਸੈਨਿਕ ਭੱਜਣ ਦੇ ਫਿਰਾਕ ਵਿੱਚ ਸਨ ਜਾਂ ਭੱਜ ਚੱਲੇ ਸਨ, ਉਹ ਵੀ ਇੱਕ ਵਾਰ ਖੜ੍ਹ ਕੇ ਦੇਖਣ ਲੱਗੇ ਕਿ ਚਲੋ ਦੇਖਦੇ ਹਾਂ ਜੰਗ ਦੇ ਮੈਦਾਨ ਵਿੱਚ ਕੀ ਹੁੰਦਾ ਹੈ, ਚਲੋ ਦੇਖਦੇ ਹਾਂ ਜੰਗ ਦੇ ਮੈਦਾਨ ਵਿੱਚ ਦੋ ਦੋ ਹੱਥ ਕਰਕੇ। ਇੰਨਾ ਜ਼ਿਆਦਾ ਹੌਸਲਾ ਆ ਗਿਆ ਸੀ ਸੂਰਮਿਆਂ ਦੇ ਮਨਾਂ ਦੇ ਵਿੱਚ, ਦਿਲਾਂ ਦੇ ਵਿੱਚ। ਹੁਣ ਖਾਲਸੇ ਨੇ ਵੀ ਜੰਗ ਦੇ ਮੈਦਾਨ ਵਿੱਚ ਕਾੜ-ਕਾੜ ਗੋਲੀਆਂ ਵਰ੍ਹਾ ਦਿੱਤੀਆਂ। ਜੰਗ ਦੇ ਮੈਦਾਨ ਦੇ ਵਿੱਚ ਦੋਹਾਂ ਪਾਸਿਆਂ ਦੇ ਸੂਰਬੀਰ ਬੜੀ ਹੀ ਬਹਾਦਰੀ ਦੇ ਨਾਲ ਲੜ ਰਹੇ ਹਨ ਤੇ ਲੋਹੇ ਉੱਤੇ ਲੋਹਾ ਕਾੜ-ਕਾੜ ਵੱਜ ਰਿਹਾ ਹੈ ਤੇ ਦੋਵੇਂ ਪਾਸਿਆਂ ਦੇ ਸੂਰਬੀਰ ਯੋਧੇ ਆਪਣੇ ਦੰਦਾਂ ਨੂੰ ਪੀਹ ਕੇ ਕਚੀਚੀਆਂ ਲੈ ਕੇ ਲੜ ਰਹੇ ਹਨ ਇੱਕ ਦੂਜੇ ਦੇ ਨਾਲ। ਹੁਣ ਜੰਗ ਦੇ ਮੈਦਾਨ ਦਾ ਜੋ ਦ੍ਰਿਸ਼ ਸੀ, ਉਹ ਇਵੇਂ ਸੀ ਕਿ ਕਿਸੇ ਯੋਧੇ ਦੇ ਛਾਤੀ ਵਿੱਚ ਬਰਛੀ ਵੱਜੀ ਹੋਈ ਹੈ, ਕਿਸੇ ਦੇ ਬੱਖੀ ਵਿੱਚ ਵੱਜ ਗਈ ਹੈ, ਕਿਸੇ ਦਾ ਮੋਢਾ ਕੱਟਿਆ ਗਿਆ, ਕਿਸੇ ਦਾ ਗੋਡਾ ਕੱਟਿਆ ਗਿਆ ਤੇ ਕਿਸੇ ਦੀ ਪੱਟ ਕੋਲੋਂ ਲੱਤ ਟੁੱਟ ਗਈ ਹੈ। ਸਾਰੇ ਸੂਰਮੇ ਜੰਗ ਦੇ ਮੈਦਾਨ ਵਿੱਚ ਖੂਨ ਨਾਲ ਲੇਥੂ ਪੇਥੂ ਹੋ ਗਏ ਹਨ। ਯੋਧਿਆਂ ਦੇ ਪਿੰਡਿਆਂ ਉੱਤੇ ਜੋ ਵਸਤਰ ਪਹਿਨੇ ਹੋਏ ਸਨ, ਉਹ ਇੱਦਾਂ ਹੋ ਗਏ ਸੀ ਜਿਵੇਂ ਉਹ ਹੋਲੀ ਖੇਡ ਕੇ ਆਏ ਹੋਣ। ਖੂਨ ਦੇ ਨਾਲ ਕਿਤੋਂ ਤਾਂ ਉਹ ਬਿਲਕੁਲ ਗੱਚ ਹੋ ਗਏ ਸਨ ਅਤੇ ਕਿਤੋਂ ਰਹਿ ਗਏ ਸਨ, ਇਸ ਕਰਕੇ ਉਹ ਡੱਬ ਖੜੱਬੇ ਦਿਖਾਈ ਦੇਣ ਲੱਗੇ ਸਨ। ਜਿੱਥੇ ਜੰਗ ਚੱਲ ਰਹੀ ਸੀ, ਇਤਿਹਾਸਕਾਰ ਦੱਸਦੇ ਹਨ ਕਿ ਉੱਥੇ ਇੱਕ ਕਰੋਂਦੇ ਦਾ ਬੂਟਾ ਸੀ, ਦਰਖਤ ਸੀ, ਜਿਸ ਹੇਠਾਂ ਖੜ੍ਹ ਕੇ ਕਲਗੀਧਰ ਮਹਾਰਾਜ ਜੰਗ ਦੇਖ ਰਹੇ ਸਨ ਖਾਲਸੇ ਦਾ। ਹੁਣ ਸੂਰਮੇ ਜੰਗ ਦੇ ਮੈਦਾਨ ਵਿੱਚ ਬੜੀ ਬਹਾਦਰੀ ਨਾਲ ਲੜ ਰਹੇ ਹਨ ਤੇ ਆਪਣੀਆਂ ਜਾਨਾਂ ਵਾਰ ਰਹੇ ਹਨ। ਹੁਣ ਖਾਲਸਾ ਮਹਾਰਾਜ ਤੋਂ ਬਲ ਲੈ ਕੇ ਜੰਗ ਦੇ ਮੈਦਾਨ ਵਿੱਚ ਅੱਗੇ ਵਧਿਆ ਤੇ ਜਿਹੜਾ ਖਾਲਸੇ ਦੇ ਮੂਹਰੇ ਅੜਿਆ, ਉਸ ਨੂੰ ਦੇਗ ਤੇ ਤੇਗ ਦੇ ਨਾਲ ਦੋ ਟੋਟੇ ਕਰਕੇ ਰੱਖ ਦਿੱਤਾ। ਰੁੰਡ ਮੁੰਡ ਹੋਈਆਂ ਧਰਤੀ ਉੱਪਰ ਲਾਸ਼ਾਂ ਡਿੱਗੀਆਂ ਪਈਆਂ ਹੋਈਆਂ ਸਨ। ਖਾਲਸੇ ਨੇ ਇੰਨਾ ਜ਼ਿਆਦਾ ਕਹਿਰ ਮਚਾ ਦਿੱਤਾ ਸੀ। ਸ਼ਹੀਦੀ ਫੌਜਾਂ ਆ ਗਈਆਂ ਸਨ ਜੰਗ ਦੇ ਮੈਦਾਨ ਦੇ ਵਿੱਚ। ਉਹ ਮਹਾਰਾਜ ਦੀ ਗੁਪਤ ਫੌਜ ਹੈ, ਆਕਾਸ਼ੀ ਫੌਜ ਹੈ। ਜਦੋਂ ਧਰਤੀ ਉੱਤੇ ਲੜਦੀ ਫੌਜ ਥੱਕ ਜਾਵੇ, ਹਾਰਨ ਲੱਗੇ ਤੇ ਉਹ ਫੌਜ ਖਾਲਸੇ ਨੂੰ ਅਰਦਾਸ ਕਰੇ, ਫਿਰ ਜੰਗ ਦੇ ਮੈਦਾਨ ਵਿੱਚ ਉਹ ਸ਼ਹੀਦੀ ਫੌਜ, ਉਹ ਗੈਬੀ ਫੌਜ ਆ ਜਾਂਦੀ ਹੈ, ਫਿਰ ਉਹ ਸਹਾਇਤਾ ਕਰਦੀ ਹੈ। ਫਿਰ ਉਹ ਗੈਬੀ ਫੌਜ ਅੱਜ ਜੰਗ ਦੇ ਮੈਦਾਨ ਵਿੱਚ ਆ ਗਈ ਸੀ ਤੇ ਇਸ ਗੈਬੀ ਫੌਜ ਨੇ, ਇਸ ਸ਼ਹੀਦੀ ਫੌਜ ਨੇ ਜੰਗ ਦੇ ਮੈਦਾਨ ਵਿੱਚ ਹਾਹਾਕਾਰ ਮਚਾ ਕੇ ਰੱਖ ਦਿੱਤਾ, ਭੜਥੂ ਮਚਾ ਦਿੱਤਾ ਸੀ। ਪਹਾੜੀਏ ਵੀ ਹੁਣ ਇਹ ਦੇਖ ਕੇ ਹੈਰਾਨ ਸਨ ਕਿ ਸਾਨੂੰ ਤਾਂ ਲੱਗਿਆ ਸੀ ਕਿ ਕੁਝ ਕੁ ਗਿਣਤੀ ਦੇ ਹੀ ਖਾਲਸੇ ਦੀ ਫੌਜ ਹੈ, ਸਿੱਖ ਹੈ, ਪਰ ਇਹ ਹਜ਼ਾਰਾਂ ਦੀ ਫੌਜ ਕਿੱਥੋਂ ਆ ਗਈ? ਹੁਣ ਪਹਾੜੀਆਂ ਨੂੰ ਹਜ਼ਾਰਾਂ ਹੀ ਖਾਲਸਾ ਦਿਸ ਰਿਹਾ ਸੀ। ਪਹਾੜੀਆਂ ਨੂੰ ਇੱਦਾਂ ਜਾਪ ਰਿਹਾ ਸੀ ਜਿਵੇਂ ਸਾਵਣ ਦੇ ਮਹੀਨੇ ਵਿੱਚ ਕਾਲੀਆਂ ਘਟਾਵਾਂ ਚੜ੍ਹ ਕੇ ਆ ਜਾਂਦੀਆਂ, ਉੱਦਾਂ ਹੀ ਸ਼ਹੀਦੀ ਫੌਜਾਂ ਲੀਲੇ ਬਾਣੇ ਪਾ ਕੇ ਜੰਗ ਦੇ ਮੈਦਾਨ ਵਿੱਚ ਆ ਚੁੱਕੀਆਂ ਸਨ। ਤੇ ਗੋਲੀਆਂ ਦੀ ਤਾਂ ਖਾਲਸੇ ਨੇ ਇੱਦਾਂ ਬਾਰਿਸ਼ ਕਰ ਦਿੱਤੀ ਜਿਵੇਂ ਗੜੇ ਪੈਂਦੇ ਹੋਣ। ਜਦੋਂ ਖਾਲਸਾ ਬੰਦੂਕਾਂ ਚਲਾਉਂਦਾ ਹੈ ਤਾਂ ਇੱਦਾਂ ਜਾਪਦਾ ਸੀ ਜਿਵੇਂ ਕੋਈ ਬਿਜਲੀ ਕੜਕੜ ਕਰਦੀ ਹੋਵੇ ਤੇ ਖਾਲਸੇ ਦੀਆਂ ਕਿਰਪਾਨਾਂ ਦੀਆਂ ਲਸ਼ਕੋਰਾਂ ਇੰਨੀਆਂ ਜ਼ਿਆਦਾ ਤੇਜ਼ ਸਨ ਜਿਵੇਂ ਬਿਜਲੀ ਲਸ਼ਕ ਰਹੀ ਹੋਵੇ। ਖਾਲਸੇ ਦੀ ਫੌਜ ਪਹਾੜੀਆਂ ਉੱਤੇ ਇੱਦਾਂ ਵਰ੍ਹ ਰਹੀ ਸੀ ਜਿਵੇਂ ਕਿਸੇ ਪੱਕੀ ਫਸਲ ਦੇ ਉੱਪਰ ਗੜੇ ਵਰ੍ਹ ਗਏ ਹੋਣ ਅਤੇ ਉਸ ਦਾ ਨਾਸ ਕਰ ਦਿੱਤਾ ਹੋਵੇ। ਖਾਲਸੇ ਦੀ ਫੌਜ ਨੇ ਹੁਣ ਪਹਾੜੀਆਂ ਦੀ ਫੌਜ ਦਾ ਬਿਲਕੁਲ ਨਾਸ ਕਰਕੇ ਰੱਖ ਦਿੱਤਾ ਸੀ। ਖਾਲਸਾ ਜੰਗ ਦੇ ਮੈਦਾਨ ਵਿੱਚ ਹੱਲਾ ਕਰਕੇ ਲੜਿਆ ਤੇ ਜਿਹੜੇ ਵੈਰੀ ਜੰਗ ਦੇ ਮੈਦਾਨ ਵਿੱਚੋਂ ਭੱਜ ਗਏ, ਬਸ ਉਹੀ ਜਿਉਂਦੇ ਰਹੇ, ਬਾਕੀਆਂ ਨੂੰ ਤਾਂ ਖਾਲਸੇ ਨੇ ਨਰਕਾਂ ਦੇ ਵਿੱਚ ਭੇਜ ਦਿੱਤਾ ਸੀ। ਹੁਣ ਜੋ ਰਾਜਾ ਬਲੀਆ ਚੰਦ ਸੀ, ਉਹ ਬੜਾ ਦਲੇਰ ਸੀ, ਬਹੁਤ ਵੱਡਾ ਅਣਖੀ ਰਾਜਾ ਸੀ।
ਉਸ ਨੇ ਜੰਗ ਦੇ ਮੈਦਾਨ ਵਿੱਚੋਂ ਭੱਜਣਾ ਨਹੀਂ ਸੀ ਸਿੱਖਿਆ, ਇਸ ਕਰਕੇ ਹੀ ਉਹ ਜੰਗ ਦੇ ਮੈਦਾਨ ਵਿੱਚੋਂ ਨਹੀਂ ਸੀ ਭੱਜ ਰਿਹਾ ਤੇ ਉਹ ਕਹਿੰਦਾ ਸੀ ਕਿ ਮੈਂ ਗੁਰੂ ਗੋਬਿੰਦ ਸਿੰਘ ਜੀ ਨੂੰ ਅੱਜ ਜੰਗ ਦੇ ਮੈਦਾਨ ਵਿੱਚ ਮਾਰਨਾ। ਤੇ ਇਹੀ ਇਰਾਦਾ ਲੈ ਕੇ ਬਲੀਆ ਚੰਦ ਰਾਜਾ ਖਾਲਸੇ ਦੇ ਨਾਲ ਲੜ ਰਿਹਾ ਹੈ। ਜਦੋਂ ਬਲੀਆ ਚੰਦ ਦੀ ਫੌਜ ਜੰਗ ਦੇ ਮੈਦਾਨ ਵਿੱਚੋਂ ਭੱਜਣ ਲੱਗੀ ਤਾਂ ਬਲੀਆ ਚੰਦ ਨੇ ਆਪਣੀ ਫੌਜ ਨੂੰ ਬਹੁਤ ਜ਼ਿਆਦਾ ਗਾਲਾਂ ਦਿੱਤੀਆਂ, ਉਹਨਾਂ ਉੱਤੇ ਲਾਹਨਤਾਂ ਪਾਈਆਂ, ਉਹਨਾਂ ਨੂੰ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ। ਇਧਰੋਂ ਬਾਬਾ ਉਦੇ ਸਿੰਘ ਜੀ, ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖਾਂ ਦੇ ਫੌਜ ਦੇ ਜਰਨੈਲ, ਬੜੇ ਹੀ ਦਲੇਰ ਅਤੇ ਅਣਖੀ ਸਨ ਤੇ ਬੜੇ ਧੀਰਜ ਦੇ ਨਾਲ ਖਾਲਸੇ ਦੀ ਫੌਜ ਦੀ ਭੀੜ ਲਿਜਾ ਕੇ ਜੰਗ ਦੇ ਮੈਦਾਨ ਵਿੱਚ ਜਾ ਗੱਜੇ। ਉਧਰੋਂ ਰਾਜਾ ਆਲਮ ਚੰਦ, ਜੋ ਬਲੀਆ ਚੰਦ ਦਾ ਸਾਥੀ ਸੀਗਾ, ਉਹ ਖਾਲਸੇ ਦੇ ਸਾਹਮਣੇ ਜੰਗ ਕਰਨ ਦੇ ਲਈ ਆ ਗਿਆ। ਤੇ ਜਦੋਂ ਹੰਕਾਰ ਦੇ ਵਿੱਚ ਆਲਮ ਚੰਦ ਕਿਰਪਾਨ ਲੈ ਕੇ ਜੰਗ ਦੇ ਮੈਦਾਨ ਵਿੱਚ ਅੱਗੇ ਵਧਿਆ ਤਾਂ ਮਹਾਰਾਜ ਦੇ ਇੱਕ ਸਿੰਘ ਆਲਮ ਚੰਦ ਨੱਚਣਾ ਜੀ ਨੇ ਉਸ ਨੂੰ ਦੇਖ ਲਿਆ। ਉਧਰਲੇ ਪਾਸੋਂ ਆਲਮ ਚੰਦ ਤੇ ਇਧਰਲੇ ਪਾਸੋਂ ਆਲਮ ਸਿੰਘ, ਕੁਦਰਤ ਨੇ ਕੋਈ ਐਸਾ ਜੋੜ ਜੋੜ ਦਿੱਤਾ। ਆਲਮ ਚੰਦ ਨੂੰ ਵੀਰ ਰਸ ਜਾਗਿਆ ਜਦੋਂ ਉਹਨਾਂ ਨੇ ਆਲਮ ਚੰਦ ਨੂੰ ਆਪਣੇ ਸਾਹਮਣੇ ਵੇਖਿਆ। ਆਲਮ ਚੰਦ ਤੇ ਆਲਮ ਸਿੰਘ ਹੁਣ ਦੋਵੇਂ ਆਹਮਣੋ ਸਾਹਮਣੇ ਹੋ ਗਏ ਸਨ। ਆਲਮ ਚੰਦ ਪਹਾੜੀਆਂ ਦਾ ਰਾਜਾ ਸੀ ਤੇ ਆਲਮ ਸਿੰਘ ਮਹਾਰਾਜ ਦਸਵੇਂ ਗੁਰੂ ਦਾ ਗੜਵੱਈਆ ਹੈ ਤੇ ਦੋਵੇਂ ਯੋਧੇ ਆਹਮਣੇ ਸਾਹਮਣੇ ਹੋ ਗਏ ਢਾਲਾਂ ਅਤੇ ਕਿਰਪਾਨਾਂ ਲੈ ਕੇ। ਦੋਵੇਂ ਹੀ ਵੀਰ ਯੋਧੇ ਸਨ। ਹੁਣ ਜੋ ਆਲਮ ਚੰਦ ਸੀ, ਉਹ ਵੀ 6.5 ਫੁੱਟ ਦਾ ਗੱਭਰੂ ਜਵਾਨ ਸੀ ਤੇ ਬਹੁਤ ਜ਼ਿਆਦਾ ਲੜਾਕਾ ਯੋਧਾ ਸੀ। ਤੇ ਇੱਧਰ ਧੰਨ ਗੁਰੂ ਗੋਬਿੰਦ ਸਿੰਘ ਖੁਦ ਖੁਦਾ ਦਾ ਜਰਨੈਲ ਆਲਮ ਸਿੰਘ ਨੱਚਣਾ ਸੀ, ਇਹ ਵੀ ਘੱਟ ਨਹੀਂ ਸੀ। ਤੇ ਜੰਗ ਦੇ ਮੈਦਾਨ ਵਿੱਚ ਦੋਨਾਂ ਸੂਰਬੀਰਾਂ ਦੀਆਂ ਕਿਰਪਾਨਾਂ ਤੇ ਢਾਲਾਂ ਖੜਕਣ ਲੱਗੀਆਂ ਨੇ। ਇੱਕ ਦੂਜੇ ਉੱਪਰ ਵਾਰ ਕਰ ਰਹੇ ਹਨ, ਇੱਕ ਦੂਜੇ ਦਾ ਵਾਰ ਰੋਕ ਰਹੇ ਹਨ। ਤੇ ਜਦੋਂ ਢਾਲਾਂ ਉੱਤੇ ਕਿਰਪਾਨਾਂ ਐਡੇ ਜ਼ੋਰ ਦੀ ਵੱਜਦੀਆਂ ਹਨ ਕਿ ਉਹਨਾਂ ਵਿੱਚੋਂ ਚੰਗਿਆੜੀਆਂ ਨਿਕਲਦੀਆਂ ਹਨ। ਜਦੋਂ ਭਾਈ ਆਲਮ ਸਿੰਘ ਜੀ ਨੇ ਰਾਜੇ ਉੱਤੇ ਵਾਰ ਕੀਤਾ ਤਾਂ ਰਾਜੇ ਨੇ ਰੋਕ ਲਿਆ, ਪਰ ਇਹ ਜੋ ਵਾਰ ਕੀਤਾ ਸੀ ਆਲਮ ਸਿੰਘ ਜੀ ਨੇ, ਬੜੇ ਜ਼ੋਰ ਦੇ ਨਾਲ ਕੀਤਾ ਸੀ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।